ਪੰਜਾਬ ਸਰਕਾਰ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੇ ਆਪਣੇ ਵਾਅਦੇ ਨੂੰ ਪੂਰਾ ਕਰ ਰਹੀ ਹੈ।
ਅੱਜ ਬਹੁਤ ਸਾਰੇ ਨੌਜਵਾਨ ਮੁੰਡੇ ਕੁੜੀਆਂ ਪੰਜਾਬ ਸਰਕਾਰ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ।
ਮੈਂ ਮਾਨ ਸਰਕਾਰ ਦਾ ਦਿਲ ਦੀ ਡੂੰਘਾਈ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਹਰ ਸਾਲ ਐਗਜ਼ਾਮ ਆਉਂਦੇ ਆ, ਹਰ ਸਾਲ ਰਿਜ਼ਲਟ ਆਉਂਦੇ ਆ, ਲਗਾਤਾਰ ਬੱਚਿਆਂ ਨੂੰ ਅਪੋਰਚੁਨਿਟੀਜ਼ ਮਿਲਦੀਆਂ।
ਮਿਸ਼ਨ ਰੋਜ਼ਗਾਰ ਦੇ ਤਹਿਤ ਹੁਣ ਤੱਕ ਬਿਨਾਂ ਕਿਸੇ ਸਿਫਾਰਿਸ਼ ਦੇ ਵੱਖ-ਵੱਖ ਵਿਭਾਗਾਂ ਦੇ ਵਿੱਚ 54,422 ਨੌਕਰੀਆਂ ਦਿੱਤੀਆਂ ਜਾ ਚੁੱਕੀਆਂ ਹਨ।
ਅੱਜ ਪਰ ਤੁਸੀਂ ਆਪਣਾ ਇੱਕ ਮੁਕਾਮ ਹਾਸਲ ਕਰ ਲਿਆ ਕਿ ਇਹ ਆਖਰੀ ਨੌਕਰੀ ਨਹੀਂ ਹੈ, ਆਹ ਆਖਰੀ ਸਮਝਣਾ ਵੀ ਨਹੀਂ, ਹੋਰ ਪੜੋ। ਜਿਵੇਂ ਕੋਈ ਮੁੰਡੇ ਨੇ ਕਿਹਾ ਤੀਜੀ ਨੌਕਰੀ ਹੈ, ਹੋਰ ਅੱਗੇ ਪੀਸੀਐਸ ਦੇ ਵੀ ਨਿਕਲਣਗੇ ਕੱਲ ਨੂੰ, ਯੂਪੀਐਸਸੀ ਦੇ ਸੈਂਟਰ ਖੋਲ ਰਹੇ ਆ, ਆਈਏਐਸ ਵਾਸਤੇ ਤਿਆਰੀ ਕਰ ਲਓ। ਕਿਉਂ ਆਪਾਂ ਕਿਉਂ ਨਹੀਂ ਕਰ ਸਕਦੇ ਜੀ? ਜਿਹੜੇ ਆਈਏਐਸ ਬਣਦੇ ਆ ਕੋਈ, ਉਹ ਵੀ ਤਾਂ ਆਪਣੇ ਵਰਗੇ ਹੀ ਹੈ। ਬਸ ਉਹ ਸਿਟਿੰਗ ਚਾਹੀਦੀ ਹੈ, ਪ੍ਰੋਪਰ ਮਾਹੌਲ ਚਾਹੀਦਾ ਬਸ, ਸੋ ਉਹ ਅਸੀਂ ਤੁਹਾਨੂੰ ਦੇਵਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਨਿਰਮਲ ਕੁਮਾਰ। ਜਿਵੇਂ ਤੁਹਾਨੂੰ ਪਤਾ, ਮਾਨ ਸਰਕਾਰ ਵੱਲੋਂ ਯੁੱਧ ਨਸ਼ਾ ਵਿਰੁੱਧ ਮੁਹਿੰਮ ਚਲਾਈ ਗਈ ਆ। ਅੱਜ ਨਿੱਜੀ ਪੈਲਸ ਵਿੱਚ DIG ਪਹੁੰਚੇ ਆ, ਜਿੱਥੇ ਲੋਕਾਂ ਨਾਲ ਸੰਪਰਕ ਮੀਟਿੰਗ ਵੀ ਕੀਤੀ ਗਈ ਆ, ਸਰਪੰਚਾਂ ਨੂੰ ਸਹੁੰ ਵੀ ਖਵਾਈ ਗਈ ਆ ਨਸ਼ੇ ਨੂੰ ਲੈ ਕੇ ਠੱਲ ਪਾਉਣ ਲਈ।
ਜਿਹੜੀ ਮੁਹਿੰਮ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਚਲਾਈ ਜਾ ਰਹੀ ਹੈ ਪੰਜਾਬ ਸਰਕਾਰ ਵੱਲੋਂ, ਇਹ ਤਕਰੀਬਨ ਇਸ ਨੂੰ ਜਿਹੜੀ ਤੇਜ਼ੀ ਜਿਹੜੀ ਫੜੀ ਹੈ, ਪਿਛਲੇ 5-6 ਮਹੀਨਿਆਂ ਤੋਂ ਤੇਜ਼ੀ ਇਹਨੇ ਫੜੀ ਹੋਈ ਹੈ। ਮੇਰਾ ਖਿਆਲ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਜਲਦੀ ਇਹ ਅਖੀਰਲੇ ਪਲਾਂ ਦੇ ਵਿੱਚ ਹੈਗੀ ਹੈ ਤੇ ਜਲਦੀ ਤੋਂ ਜਲਦੀ ਖਤਮ ਹੋ ਜਾਊਗੀ। ਅੱਜ ਇੱਥੇ ਜਿਹੜੇ ਹੈਗੇ ਸਮਾਰਕ ਜਿਹੜਾ ਮੀਟਿੰਗ ਹੋਈ ਹੈ ਇੱਥੇ, ਤੇ ਉਹਦੇ ਸੰਬੰਧ ਵਿੱਚ ਪੰਚ, ਸਰਪੰਚ, ਐਮਸੀ ਸਾਹਿਬਾਨ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਤੇ ਸਮੁੱਚੇ ਇੱਥੇ ਬਰਨਾਲੇ ਦੇ ਇਲਾਕੇ ਦੇ ਪਤਵੰਤੇ ਸੱਜਣ ਜਿਹੜੇ ਇੱਥੇ ਹਾਜ਼ਰ ਹੋਏ ਹੈ। ਤੇ ਇਹਦੇ ਵਿੱਚ ਸਾਰਿਆਂ ਨੇ ਅਸੀਂ ਇਹ ਕਸਮ ਖਾਧੀ ਹੈ ਕਿ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਜਿਹੜੇ ਇਹ ਹੈਗੇ ਮੁਹਿੰਮ ਜਿਹੜੀ ਅਸੀਂ ਕਸਮ ਖਾ ਕੇ ਕਹਿੰਦੇ ਆ ਵੀ ਅਸੀਂ ਜੜ੍ਹੋਂ ਕਦ ਖਤਮ ਕਰ ਦਾਂਗੇ। ਕੋਈ ਵੀ ਜਿਹੜਾ ਨਸ਼ਾ ਹੈਗਾ ਇੱਕਦਮ ਤਾਂ ਜਿਹੜਾ ਖਤਮ ਨਹੀਂ ਹੋ ਸਕਦਾ, ਲੇਕਿਨ ਅਸੀਂ ਇਹ ਪ੍ਰਣ ਕਰਦੇ ਹਾਂ ਕਿ ਜਿੰਨਾ ਚਿਰ ਇਹ ਖਤਮ ਨਹੀਂ ਹੁੰਦਾ ਉਨੀ ਦੇਰ ਅਸੀਂ ਦਿਨ ਪਰ ਰਾਤ ਇਸ ਕੰਮਾਂ ਤੇ ਅਸੀਂ ਲੱਗੇ ਰਵਾਂਗੇ। ਕਾਫੀ ਨੌਜਵਾਨ ਜਿਹੜੇ ਹੈਗੇ, ਮੇਰਾ ਖਿਆਲ ਆ ਵੀ 80-85% ਜਿਹੜੇ ਨੌਜਵਾਨ ਹੈਗੇ ਨਸ਼ਾ ਟੋਟਲੀ ਛੱਡ ਗਏ ਹੈਗੇ। ਡੀ ਐਡਿਕਸ਼ਨ ਸੈਂਟਰ ਬਣਿਆ ਸਰਕਾਰ ਵੱਲੋਂ, ਕਹਿੰਦੇ ਉੱਥੇ ਉਹਨਾਂ ਨੂੰ ਭਰਤੀ ਕਰਾਇਆ ਜਾਂਦਾ, ਫ੍ਰੀ ਮੈਡੀਸਨ ਦਿੱਤੀ ਜਾਂਦੀ ਹੈ, ਫ੍ਰੀ ਸਾਰਾ ਉਹਨਾਂ ਦਾ ਇਲਾਜ ਹੁੰਦਾ ਹੈਗਾ। ਜਿੰਨੀ ਸਰਕਾਰ ਵਚਨਬੱਧ ਹੈਗੀ ਹੈ ਤੇ ਪੁਲਿਸ ਪ੍ਰਸ਼ਾਸਨ ਵਚਨਬੱਧ ਹੈ ਇਸ ਤੇ, ਮੇਰਾ ਖਿਆਲ ਹੈ ਵੀ ਆਉਣ ਵਾਲੇ ਕੁਛ ਹੀ ਸਮੇਂ ਦੇ ਵਿੱਚ ਇਹ ਜੜ੍ਹੋਂ ਖਤਮ ਹੋ ਜਾਊਗਾ। ਔਰ ਤੁਸੀਂ ਇਹ ਕਹੋਗੇ ਵੀ ਹਾਂ ਵੀ ਵਾਕਈ ਇਹ ਜਿਹੜਾ ਕਹਿੰਦਾ ਸੀਐਮ ਸਾਹਿਬ ਨੇ ਰੰਗਲਾ ਪੰਜਾਬ ਜਿਹੜਾ ਸਿਰਜਿਆ ਸੀਗਾ, ਉਹ ਵਾਕਈ ਇੱਥੇ ਪੰਜਾਬ ਦੇ ਵਿੱਚ ਹੋਊਗਾ। ਸਾਨੂੰ ਕਹਿੰਦੇ ਰੋਜ਼ ਕਹਿੰਦੇ ਆ ਖਬਰਾਂ 'ਚ ਵੀ ਆ ਜਾਂਦਾ ਹੈ, ਬਾਕੀ ਤੁਹਾਡੇ ਸਹਿਯੋਗ ਨਾਲ ਵੀ ਸਾਨੂੰ ਪਤਾ ਲੱਗਦਾ ਵੀ ਬਰਨਾਲਾ ਜਿਹੜਾ ਹੈਗਾ ਤਕਰੀਬਨ ਪਹਿਲੇ ਨਹੀਂ ਦੂਸਰੇ ਤੀਸਰੇ ਨੰਬਰ ਤੇ ਕਹਿੰਦੇ ਪੂਰੇ ਪੰਜਾਬ ਦੇ ਵਿੱਚ ਅੱਗੇ ਹੈਗੇ ਆ ਵੀ ਇਸ ਜਿਹੜਾ ਨਸ਼ੇ ਦੇ ਵਿੱਚ ਜਿਹੜੀ ਇਹਨਾਂ ਦੀ ਜਿਹੜੀ ਫਿਗਰ ਹੈਗੀ ਆ ਉਹ ਕਾਫੀ ਹੈਗੀ ਆ ਵੀ ਜਿਹੜੇ ਛੱਡ ਰਹੇ ਹੈਗੇ ਆ ਤੇ ਕੇਸ ਵਗੈਰਾ ਰਜਿਸਟਰ ਹੋ ਰਹੇ ਆ ਤੇ ਸਜ਼ਾ ਵੀ ਹੋ ਰਹੀ ਹੈ। ਪਰ ਇਹਦੇ 'ਚ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਵੀ ਕੋਈ ਵੀ ਜਿਹੜਾ ਤਸਕਰ ਹੈਗਾ, ਚਾਹੇ ਵੱਡਾ ਹੈਗਾ ਚਾਹੇ ਛੋਟਾ ਹੈਗਾ, ਬਿਲਕੁਲ ਜਿਹੜਾ ਹੈਗਾ ਉਹ ਬਖਸ਼ਿਆ ਨਹੀਂ ਜਾਊਗਾ। ਜਿਵੇਂ ਤੁਸੀਂ ਹੁਣ ਪਿੱਛੇ ਜੇ ਦੇਖਿਆ ਹੈਗਾ, ਚਾਹੇ ਉਹ ਛੋਟਾ ਹੈ ਚਾਹੇ ਵੱਡਾ, ਬੇਸ਼ੱਕ ਕੋਈ ਪੁਲਿਸ ਮੁਲਾਜ਼ਮ ਹੈ ਜਾਂ ਪੁਲਿਸ ਦਾ ਕੋਈ ਅਫਸਰ ਹੈ ਜਿਹਦੇ 'ਚ ਇਨਵੋਲਵਡ ਹੈਗਾ, ਉਹ ਵੀ ਨਹੀਂ ਬਖਸ਼ਿਆ ਜਾਊਗਾ। ਬਹੁਤ ਵਧੀਆ ਗੱਲ ਹੈ ਜੀ ਇਹ। ਸਿਰਫ ਇਹਨਾਂ ਦੇ ਨਾਲ ਤੁਹਾਡਾ ਸਹਿਯੋਗ ਵੀ ਤੁਹਾਡੇ ਨਾਲ ਹੈ, ਪੱਤਰਕਾਰ ਵੀਰ ਸਾਹਿਬ ਦਾ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੇ ਪਲੱਸ ਪਬਲਿਕ ਦਾ ਸਹਿਯੋਗ ਹੈਗਾ, ਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਕਹਿੰਦੇ ਮਤਲਬ ਇਹਨਾਂ ਦਾ ਜਿਹੜਾ ਹੈਗਾ ਕੰਮ ਜਿਹੜਾ ਹੈਗਾ ਕਾਫੀ ਪ੍ਰਸ਼ੰਸਨੀय ਹੈ। ਮੇਰਾ ਖਿਆਲ ਹੈ ਜੇ ਤੁਹਾਡੇ ਕੋਲੇ ਹੈਗਾ ਕੋਈ ਮੈਨੂੰ ਮਾੜੇ ਅਨਸਰ ਸਾਨੂੰ ਦੱਸੋ। ਮੇਰੇ ਹਿਸਾਬ ਨਾਲ ਤਾਂ ਕਹਿੰਦੇ ਹੈ ਨਹੀਂ, ਪਰ ਜੇ ਤੁਹਾਨੂੰ ਫੇਰ ਵੀ ਲੱਗਦਾ ਕਿਤੇ, ਇਹ ਹੈਲਪਲਾਈਨ ਵੀ ਬਣੀ ਹੈਗੀ ਹੈ, ਦਿਨ ਰਾਤ ਜਦੋਂ ਮਰਜ਼ੀ ਤੁਸੀਂ ਫੋਨ ਕਰੋ, ਅਸੀਂ ਵਚਨਬੱਧ ਹੈਗੇ ਆ ਵੀ ਨਾਲ ਦੀ ਨਾਲ ਉਹਦੇ ਤੇ ਐਕਸ਼ਨ ਹੋਊਗਾ। ਜਿਹੜੇ ਨਸ਼ਾ ਸੇਵਨ ਕਰਦੇ ਹੈਗੇ ਉਹਨਾਂ ਵਾਸਤੇ ਅਸੀਂ ਕਹਿੰਦੇ ਮਤਲਬ ਉਹਨਾਂ ਵਾਸਤੇ ਸਿਰਫ ਡੀ ਐਡਿਕਸ਼ਨ ਸੈਂਟਰ ਹੈ, ਉਹਨਾਂ ਵਾਸਤੇ ਕੋਈ ਕਾਰਵਾਈ ਨਹੀਂ ਹੋਊਗੀ। ਪਰ ਜਿਹੜੇ ਵੱਡੇ ਹੈਗੇ, ਜਿਹੜੇ ਸੇਲ ਕਰਦੇ ਆ, ਜਿਹੜੇ ਕਹਿੰਦੇ ਸਪਲਾਈ ਕਰਦੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਊਗਾ। ਕੋਈ ਸਾਡੇ ਵੱਲੋਂ ਪੂਰੇ ਐਫਰਟਸ ਕੀਤੇ ਜਾ ਰਹੇ ਹੈਗੇ ਆ। ਹਰ ਰੋਜ਼ ਕਿੰਨੀ ਰਿਕਵਰੀਜ਼ ਹੋ ਰਹੀ, ਤੁਸੀਂ ਆਪ ਹੀ ਅਖਬਾਰਾਂ 'ਚ ਪੜ੍ਹ ਰਹੇ ਹੋ, ਬਾਰਡਰ ਏਰੀਆ ਦੇ ਵਿੱਚ ਕਿੰਨੀ ਰਿਕਵਰੀਜ਼ ਹੋ ਰਹੀ ਹੈਗੀ ਆ। ਹੁਣ ਉੱਥੇ ਵੀ ਜਿਹੜੇ ਬਾਹਰ ਬੈਠੇ ਹੈਗੇ ਉਹਨਾਂ ਨੂੰ ਵੀ ਕਹਿੰਦੇ ਹੈਗਾ ਵੀ ਇੱਥੇ ਪੰਜਾਬ ਦੇ ਵਿੱਚ ਤਾਂ ਹੁਣ ਇਹਨਾਂ ਦਾ ਕੁਝ ਬਣਦਾ ਨਹੀਂਗਾ। ਅਸੀਂ ਪਬਲਿਕ ਨੂੰ ਇਹ ਕਹਾਂਗੇ ਤੁਸੀਂ ਨਸ਼ਾ ਛੱਡੋ ਤੇ ਸਾਡਾ ਸਹਿਯੋਗ ਦਿਓ ਤੇ ਘਰ ਘਰ ਜਾ ਕੇ ਇਹ ਜਿਹੜੀ ਮੁਹਿੰਮ ਜਿਹੜੀ ਅਸੀਂ ਸਟਾਰਟ ਕੀਤੀ, ਪੰਜਾਬ ਪੁਲਿਸ ਨੇ ਸਰਕਾਰ ਕੀਤੀ ਹੈ ਤੇ ਸਰਕਾਰ ਨੇ ਸਟਾਰਟ ਕੀਤੀ ਹੈ, ਤੁਸੀਂ ਵੀ ਸਹਿਯੋਗ ਦੇ ਕੇ ਉਹਨਾਂ ਨੂੰ ਘਰ ਘਰ ਜਾ ਕੇ ਕਹਿੰਦੇ ਮਤਲਬ ਇਹ ਸਾਰੇ ਪੰਜਾਬ ਦਾ ਹੀ ਕਹਾਂਗੇ ਜੇ ਨਸ਼ਾ ਮੁਕਤ ਕਰਾਉਣਾ, ਇੱਕ ਵੀ ਰਹਿ ਗਿਆ ਤਾਂ ਫਿਰ ਉਹ ਸਕਸੈਸਫੁਲ ਨਹੀਂ ਹੁੰਦੀ ਇਹ। ਔਰ ਤੁਹਾਡੇ ਸਾਹਮਣੇ ਇੱਕ ਦਿਨ ਇਹ ਐਸਾ ਆਊਗਾ ਵੀ ਤੁਸੀਂ ਹਾਂ ਕਹੋਗੇ ਵੀ ਅੱਜ ਦੀ ਜਿਹੜੀ ਮੇਰੀ ਤੁਸੀਂ ਕਹਿੰਦੇ ਤੁਸੀਂ ਅੱਜ ਰਿਕਾਰਡਿੰਗ ਕਰ ਰਹੇ ਹੋ, ਤੁਸੀਂ ਕਹੋਗੇ ਵੀ ਹਾਂ ਵੀ ਕਹਿੰਦੇ DI ਸਾਹਿਬ ਨੇ ਇਹ ਗੱਲ ਕਹੀ ਸੀਗੀ ਵੀ ਇਹ ਜਿਹੜਾ ਪੰਜਾਬ ਹੈ ਨਸ਼ਾ ਮੁਕਤ ਜਿਹੜਾ ਹੈਗਾ, ਜਿਵੇਂ ਕਿ CM ਸਾਹਿਬ ਦਾ ਵਰਜਨ ਹੈ, ਸਾਡੇ DG Punjab ਦਾ ਵਰਜਨ ਹੈ ਵੀ ਨਸ਼ਾ ਮੁਕਤ ਹੋ ਜਾਊਗਾ।
ਮੇਰਾ ਨਾਮ ਇੰਦਰਜੀਤ ਸਿੰਘ ਹੈ, ਪਿੰਡ ਦਾਨਗੜ੍ਹ ਤੋਂ ਸਰਪੰਚ ਹਾਂ ਜੀ ਮੈਂ। ਇਹ ਜੋ ਮਾਨ ਸਰਕਾਰ ਦਾ ਬਹੁਤ ਵਧੀਆ ਉਪਰਾਲਾ, ਨਸ਼ਿਆਂ ਵਿਰੁੱਧ ਜੰਗ ਛੇੜੀ ਗਈ ਆ। ਅੱਜ ਤੱਕ ਕਿਸੇ ਵੀ ਸਰਕਾਰ ਨੇ ਇਹੋ ਜਿਹਾ ਉਪਰਾਲਾ ਨਹੀਂ ਕਰਿਆ ਸੀ। ਇਹ ਸੰਪਰਕ ਮੀਟਿੰਗ ਜੋ ਵੀ ਰੱਖੀ ਗਈ ਅੱਜ, ਬਹੁਤ ਵਧੀਆ ਉਪਰਾਲੇ ਹੋ ਰਹੇ ਨੇ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ। ਹਾਂਜੀ, ਮਤੇ ਪਾਏ ਜਾ ਰਹੇ ਨੇ ਤੇ ਉਹਦੇ ਤੇ ਉੱਪਰ ਅਮਲ ਵੀ ਬਹੁਤ ਵਧੀਆ ਕਰਿਆ ਜਾ ਰਿਹਾ ਸਰਕਾਰ ਵੱਲੋਂ ਵੀ, ਪੁਲਿਸ ਪ੍ਰਸ਼ਾਸਨ ਵੱਲੋਂ ਵੀ। ਹਾਂਜੀ, ਬਹੁਤ ਵੀ ਆ। ਪਹਿਲਾਂ ਸਾਡੇ ਬਹੁਤ 2 ਨੰਬਰ ਦੀ ਸ਼ਰਾਬ ਵਗੈਰਾ ਵਿਕਦੀ ਸੀ, ਜੋ ਅੱਜ ਹੁਣ ਨਾ ਮਾਤਰ ਹੀ ਆ। ਪੁਲਿਸ ਵਧੀਆ ਸਹਿਯੋਗ ਕਰ ਰਹੀ ਹੈ।
ਨਾਮ ਮਨਜੀਤ ਸਿੰਘ ਆ, ਹਸਪਤਾਲ ਕਲਾਂ ਤੋਂ ਸਰਪੰਚ ਆ ਜੀ, ਸਾਰੀ ਪੰਚਾਇਤ ਲੈ ਕੇ ਆਏ ਆ। ਇਹ ਜੋ ਰੱਖੀ ਗਈ ਅੱਜ ਮੀਟਿੰਗ ਗੋਲਡਨ ਰਿਜ਼ੋਰਟ 'ਚ, DIG ਸਾਹਿਬ ਆ ਰਹੇ ਨੇ ਪਟਿਆਲਾ ਦੇ ਰੇਂਜ ਦੇ, ਤੇ ਆਪਣੇ SHO ਸਾਹਿਬ ਨੇ ਸਾਨੂੰ ਮੈਸੇਜ ਲਾਇਆ ਸੀ, ਪੰਚਾਇਤ ਲੈ ਕੇ ਆਏ ਆ। ਤੇ ਇਹ ਇੱਕ ਚੰਗਾ ਉਪਰਾਲਾ ਜੀ ਨਸ਼ਿਆਂ ਨੂੰ ਰੋਕਣ ਲਈ, ਠੱਲ੍ਹ ਪਾਉਣ ਲਈ ਪੰਜਾਬ ਸਰਕਾਰ ਦਾ। ਬਿਲਕੁਲ ਜੀ, ਸਾਰਿਆਂ ਤੋਂ ਸਾਥੋਂ ਮਤੇ ਪਵਾਏ ਗਏ ਨੇ ਵੀ ਕੋਈ ਵੀ ਨਸ਼ੇ ਵਾਲੇ ਦੇ ਪਿੱਛੇ ਨਹੀਂ ਜਾਊਗਾ, ਕੋਈ ਜ਼ਮਾਨਤ ਨਹੀਂ ਕਰਾ ਕੇ ਆਊਗਾ। ਉਹ ਅਸੀਂ ਮਤੇ ਆਪੇ ਸਬਮਿਟ ਕੀਤੇ ਹੋਏ ਨੇ ਜੀ ਥਾਣਿਆਂ 'ਚ। ਦੇਖੋ, ਇੱਕੇ ਲਖਤ ਤਾਂ ਆਪਾਂ ਕਹਿ ਦਈਏ ਜੀ ਕਰਨਾ ਕੋਈ ਵੀ ਚੀਜ਼ ਸੰਭਵ ਨਹੀਂ, ਕੁਛ ਪਰਸੈਂਟ ਤਾਂ ਫਰਕ ਪਿਆ ਹੈਗਾ। ਬਾਕੀ ਜਿਵੇਂ ਆ ਚੱਲ ਰਹੀ ਹੈ ਮੁਹਿੰਮ, ਇਹਦੇ ਨਾਲ ਹੋਰ ਵੀ ਠੱਲ੍ਹ ਪੈਣ ਦੇ ਉਮੀਦ ਹੈਗੀ ਆ ਸਾਨੂੰ ਹੋਰ।
Dainik Savera ਲਈ ਨਿਰਮਲ ਕੁਮਾਰ ਦੀ ਰਿਪੋਰਟ, ਬਰਨਾਲਾ।